ਹਾਂਜੀ, ਕੀ ਨਾਂ ਜੀ?
ਪਰਮਜੀਤ।
ਕਿੱਥੋਂ ਰਹਿਣ ਵਾਲੇ? ਕਿਹੜਾ ਮਹੱਲਾ?
ਮਹੱਲਾ ਹੀ ਰਾਮਲੀਲਾ ਗਰਾਊਂਡ ਹੀ।
ਰਾਮਲੀਲਾ ਗਰਾਊਂਡ। ਕੀ ਸਮੱਸਿਆ ਹੈ ਤੁਹਾਨੂੰ?
ਸਮੱਸਿਆ ਪਾਣੀ ਦੀ ਸੀ, ਗੋਡੇ ਗੋਡੇ ਪਾਣੀ ਸੀਗਾ। ਹਫ਼ਤਾ ਦਸ ਦਿਨ ਪਾਣੀ ਬਹੁਤ ਜ਼ਿਆਦਾ ਗਲੀ 'ਚ ਖਲੋਤਾ ਰਹਿੰਦਾ ਰਿਹਾ ਆ। ਤੇ ਬਾਅਦ 'ਚ ਅਸੀਂ ਇਹਨਾਂ ਨੂੰ ਮਤਲਬ ਕਿ ਨੰਬਰ ਨੰਬਰ ਲੈ ਕੇ, ਸਾਡੇ ਕੋਲ ਤਾਂ ਨੰਬਰ ਵੀ ਹੈ ਨਹੀਂ, ਨੰਬਰ ਨੰਬਰ ਲੈ ਕੇ ਅਸੀਂ ਆਪਣੇ ਐਮਸੀ ਨੂੰ ਕਿਹਾ ਤੇ ਉਹ ਤੇ ਮਤਲਬ ਕਿ ਕਹਿੰਦੇ ਕਿ ਹਜੇ ਗਰਮੀ ਬੜੀ ਆ ਆ। ਫਿਰ ਇਹ ਆਏ, ਇਹਨਾਂ ਨੇ ਆਣ ਕੇ ਤੇ ਫਿਰ ਮਤਲਬ ਕਿ ਦੇਖਿਆ ਮੌਕਾ, ਬੰਦੇ ਲਾਏ ਤੇ ਉਹਨਾਂ ਨੇ ਮਤਲਬ ਕਿ ਗਾਰ ਗੂਰ ਸਾਰੀ ਸਾਫ਼ ਕਰਾਈ ਆ। ਤੇ ਹੁਣ ਇਹ ਆ ਵੀ ਚਲੋ ਕੱਲ ਦਾ ਖੁਸ਼ ਬੜੇ ਆ ਵੀ ਪਾਣੀ ਨਿਕਲ ਗਿਆ ਆ। ਅਸੀਂ ਤੇ ਦਸ ਦਿਨ ਅਸੀਂ ਅੰਦਰ ਹੀ ਰਹੇ ਆ। ਬਜ਼ੁਰਗ ਜਿਹੜੇ ਉਹ ਮਤਲਬ ਕਿ ਕਿਸੇ ਕੋ ਸੌਦਾ ਸੌਦਾ ਮੰਗਾਉਂਦੇ ਰਹੇ ਆ ਅਸੀਂ।
ਤੇ ਹੁਣ ਹੋਇਆ ਹੱਲ?
ਤੇ ਹੁਣ ਹੱਲ ਹੋ ਗਿਆ ਆ, ਕੱਲ ਦਾ ਪਾਣੀ ਪੂਣੀ ਸਾਫ਼ ਹੋ ਗਿਆ। ਤੇ ਹੁਣ ਹਾ- ਮਸਲਾ ਇਹ ਵੀ ਗਲੀ ਬਣ ਜੇ ਸਾਡੀ, ਤੇ ਇੰਨੀ ਕੁ ਕਿਰਪਾ ਕਰ ਦੇਣ ਗਲੀ ਵੀ ਬਣਾ ਦੇਣ।
ਨਾਲੀ ਦੀ ਸਮੱਸਿਆ ਹੋ ਗਈ ਹੱਲ?
ਤੇ ਨਾਲੇ ਦੀ ਹੋ ਗਈ ਆ, ਥੋੜੀ ਗਾਰ ਗੂਰ ਰਹਿ ਗਈ, ਉਹ ਵੀ ਜਿਹੜੀ ਥੋੜਾ ਸਾਫ਼ ਹੋ ਜੇ ਤੇ ਉਹ ਵੀ ਸਾਫ਼ ਹੋ ਜੇ ਥੋੜਾ ਜਿਹਾ।
ਕੌਣ ਆਇਆ? ਨਕੁਲ? ਨਕੁਲ ਨਹੀਂ ਆਏ?
ਹਾਂਜੀ, ਇਹਨਾਂ ਨੇ ਲਿਆਂਦੇ ਆ ਬੰਦੇ ਤੇ ਅੱਠ ਦਸ ਬੰਦੇ ਲਾਏ ਨਾਲ।
ਕਿਹਨਾਂ ਨੇ? ਨਕੁਲ ਮਾਏ ਨੇ?
ਹਾਂਜੀ, ਇਹਨਾਂ ਕੋਲ ਨੇ। ਸਾਡੇ ਸਾਹਮਣੇ ਜਿਹੜਾ ਜੀ ਸ- ਆਇਆ ਗਲੀ ਵਿੱਚ, ਜਿਨ੍ਹਾਂ ਨੇ ਮਤਲਬ ਕਿ ਸਾਹਮਣੇ ਆਏ ਸੀ ਤੇ ਉਹਨਾਂ ਦਾ ਹੀ ਨਾਂ ਲੈਣਾ ਨਾ, ਭਾਵੇਂ ਗਲੀ ਦਾ ਹੋਵੇ ਭਾਵੇਂ ਕੋਈ ਵੀ ਹੋਵੇ। ਅਸੀਂ ਜਿਨ੍ਹਾਂ ਨੂੰ ਅਸੀਂ ਕਿਹਾ, ਚਲੋ ਮੰਨਿਆ ਅਸੀਂ ਵੀਡੀਓ ਪਾਈ ਸੀਗੀ ਤੇ ਸਾਡੀ ਅਗਲੇ ਦਿਨ ਹੀ ਸੁਣ ਲਈ ਉਹਨਾਂ ਨੇ, ਅਗਲੇ ਦਿਨ ਹੀ ਬੰਦੇ ਲਾਤੇ ਆ। ਪਹਿਲਾਂ ਅਸੀਂ ਗੋਡੇ ਗੋਡੇ ਮੁਸ਼ਕਲ, ਸਾਡੀ ਪੋਤਰੀ ਆ ਉਹ ਸਾਲ ਬਾਅਦ ਬਿਮਾਰ ਹੁੰਦੀ ਹੈ, ਸਾਰੇ ਸ- ਸਾਰਿਆਂ ਨੂੰ ਪਤਾ ਆ। ਸਰਕਾਰੀ ਹਸਪੀਟਲ ਜਾ ਕੇ ਵੇਖ ਲਓ, ਉੱਥੇ ਦਾਖਲ ਰਹੀ ਆ, ਇੰਨੀ ਬਿਮਾਰ ਹੋ ਜਾਂਦੀ। ਹੁਣ ਅਸੀਂ ਉਹਨੂੰ ਨਾਨਕੇ ਘੱਲੀ ਹੋਈ ਆ ਵੀ ਜਿੰਨੇ ਦਿਨ ਪਾਣੀ ਨਹੀਂ ਮਤਲਬ ਕਿ ਨਿਕਲਦਾ ਉਹ ਉੱਥੇ ਬੈਠੀ ਹੋਈ ਆ।
ਸਿਰਫ
ਇੰਨੀ ਸਮੱਸਿਆ ਸੀਗੀ, ਮਤਲਬ ਕਿ ਹੁਣ ਹੱਲ ਹੋਈ ਆ ਸਮੱਸਿਆ।
ਸਿਰਫ ਗੰਦੇ ਪਾਣੀ ਕਰਕੇ?
ਗੰਦੇ ਪਾਣੀ ਕਰਕੇ। ਤੇ ਹਜੇ ਵੀ ਮਤਲਬ ਕਿ ਸਾਫ਼ ਹੈਗਾ ਆ, ਪਰ ਇਹ ਆ ਵੀ ਹੁਣ ਗਲੀ ਦੀ ਥੋੜਾ ਵੀ ਗਲੀ ਦਾ ਲੰਘਾ ਨੂੰ ਜਦੋਂ ਬਾਰਿਸ਼ ਆਉਂਦੀ ਆ, ਇਹ ਵੀ ਕੱਚੀ। ਇੱਕ ਦਿਨ ਸਾਡਾ ਰਿਸ਼ਤੇਦਾਰ ਆਇਆ, ਕਹਿਣ ਲੱਗਾ ਵੀ ਸਾਰੀ ਦੁਨੀਆ ਦੀ ਗਲੀ ਬਣ ਗਈ ਆ, ਸਾਰੇ ਜਿੱਥੇ ਜਾਓ ਉੱਥੇ ਗਲੀਆਂ ਬਣ ਗਈਆਂ, ਇਹ ਗਲੀ ਪੁਰਾਣੀ ਆ, ਬਣਦੀ ਨਹੀਂ ਪਈ।
ਹੁਣ ਰੱਖੀ ਕੋਈ ਮੰਗ ਤੁਸੀਂ ਗੱਲ?
ਮੰਗ ਇਹੀ ਰੱਖੀ ਆ ਵੀ ਹੁਣ ਗਲੀ ਬਣ ਜੇ ਤੇ ਬੜੀ ਮਿਹਰਬਾਨੀ ਹੋਏ।
ਠੀਕ
ਹਾਂਜੀ।
ਹੈ। ਤੁਹਾਡਾ
ਇਹਦਾ ਨਾਮ ਬਿਮਲਾ।
ਕਿਹੜਾ ਮਹੱਲਾ ਜਿਹਾ?
ਰਾਮਲੀਲਾ ਗਰਾਊਂਡ।
ਕੀ ਸਮੱਸਿਆ ਹੈ ਤੁਹਾਨੂੰ?
ਸਾਡੀ ਸਮੱਸਿਆ ਉਹ ਨਾਲੇ ਦੀ ਸੀ, ਨਾਲੇ 'ਚ ਗੰਦ ਬਹੁਤ ਸੀ, ਗਲੀ 'ਚ ਪਾਣੀ ਆ ਜਾਂਦਾ ਸੀ ਤੇ ਨਕਲ ਨੇ ਵਿਚਾਰੇ ਨੇ ਬੜੀ ਮਿਹਨਤ ਕੀਤੀ, ਬੰਦੇ ਲਾਏ ਉਹਨੂੰ ਤੇ ਨਾਲਾ ਨੂਲਾ ਸਾਫ਼ ਕਰਾਇਆ। ਹਫ਼ਤਾ ਭਰ ਰਹੇ ਅਸੀਂ ਏਦਾਂ ਹੀ ਗੰਦ ਦੇ ਵਿੱਚ ਹੀ।
ਕਿੰਨੀ ਦੇਰ ਰਹੇ ਪਾਣੀ?
ਹਫ਼ਤਾ ਭਰ ਹੁਣ ਪਾਣੀ ਰਿਹਾ ਸਾਡੀ ਗਲੀ 'ਚ ਖੜਾ।
ਫਿਰ ਕਿਹਨਾਂ ਨਾਲ ਗੱਲਬਾਤ ਕੀਤੀ ਤੁਸੀਂ?
ਅਹ ਨਕਲ ਉਹਨਾਂ ਨਾਲ ਗੱਲਬਾਤ ਕੀਤੀ, ਇਹਨਾਂ ਨੇ ਫਿਰ ਲਿਆਂਦੇ ਬੰਦੇ ਵਿਚਾਰੇ ਬਾਹਰੋਂ ਕਮੇਟੀ ਘਰੋਂ ਤੇ ਉਹਨਾਂ ਨੇ ਵਿਚਾਰਿਆਂ ਨੂੰ ਸਾਫ਼ ਕਰਾਇਆ।
ਹੁਣ ਠੀਕ ਹੈ? ਹੁਣ ਕੋਈ ਸਮੱਸਿਆ ਤੇ ਨਹੀਂ ਆ ਰਹੀ?
ਹੁਣ ਹਜੇ ਵੀ ਸਮੱਸਿਆ ਹੈ, ਦੱਸਣ ਡੇ ਨੇ, ਇਹਨਾਂ ਨੂੰ ਪੁੱਛੋ ਹੁਣ।
ਨਹੀਂ, ਉਹ ਜਿਹੜੀ ਨਾਲੇ ਦੀ ਸਮੱਸਿਆ ਹੱਲ ਹੋ ਗਈ ਤੁਹਾਡੀ?
ਆਹ ਨਾਲੇ ਦੀ ਸਮੱਸਿਆ ਤੇ ਹੱਲ ਹੋ ਗਈ।
ਕੀ ਕਹਿਣਾ ਚਾਹੋਗੇ?
ਪਰ ਗਲੀ ਸਾਡੀ ਬਣਨੀ ਚਾਹੀਦੀ ਆ ਭਰਾ।
ਕੀ ਕਹਿੰਦੇ ਨੇ ਉਹ ਨਕੁਲ ਮਾਏ? ਕੀ ਕਹਿਣਾ, ਕਹਿ ਕੀ ਰਹੇ ਨੇ, ਬਣਾ ਦੇਣਗੇ?
ਹਾਂ, ਉਹ ਕਹਿੰਦੇ ਆ ਵੀ ਬਣਾ ਦਿਆਂਗੇ ਹੁਣ।
ਨਾਲੇ ਦੀ ਸਮੱਸਿਆ ਹੱਲ ਹੋ ਗਈ ਤੁਹਾਡੀ?
ਹਾਂ, ਨਾਲੇ ਦੀ ਸਮੱਸਿਆ ਹੱਲ ਹੋ ਗਈ।
ਠੀਕ ਹੈ ਜੀ।
ਨਾਮ ਜਿਹੜਾ ਤੁਹਾਡਾ?
ਪਰਮਜੀਤ।
ਮਾਈਕ ਥੋੜਾ ਨਾਲ ਕਰ ਲਓ। ਹਾਂਜੀ, ਕੀ ਨਾਂ ਜੀ?
ਪ- ਪਰਮਜੀਤ।
ਕਿੱਥੋਂ ਰਹਿਣ ਵਾਲੇ ਹੋ?
ਗ- ਇੱਥੋਂ ਦੇ ਸ਼ਹਿਰ ਦੇ ਸ਼ਹਿਰ ਕਾਲਜ।
ਕੀ ਸਮੱਸਿਆ ਆ ਰਹੀ ਹੈ?
ਸਮੱਸਿਆ ਸਾਡੀ ਵੀ ਚੱਕੀ ਦੇ ਅੰਦਰ ਪਾਣੀ ਆਇਆ ਦਾ ਸੀਗਾ। ਤੇ ਹਾਂਜੀ, ਚੱਕੀ ਦੇ ਅੰਦਰ ਹੀ।
ਦੁਕਾਨ ਅੰਦਰ?
ਕਿੰਨੇ ਦਿਨ ਅਸੀਂ ਵੀ ਚੱਕੀ ਏਦਾਂ ਹੀ ਰੱਖੀ ਹੈ, ਨਹੀਂ ਚੱਲਿਆ। ਹੁਣ ਇਹਨਾਂ ਨੇ ਕੱਢਿਆ ਕੁੱਢਿਆ ਤੇ ਠੀਕ ਹੋ ਗਿਆ ਨਾਲਾ ਨਿਕਲਣ ਨਾਲ। ਹੋ ਸਕਦਾ ਕਿ ਨਾਲਾ ਨਾਲੇ ਕਰਕੇ ਹੀ ਸਾਡੇ ਅੰਦਰ ਵੀ ਪਾਣੀ ਸੀ।
ਕਿੰਨੀ ਦੇਰ ਹੋ ਕਿੰਨੀ ਦੇਰ ਹੋ ਗਈ ਸਮੱਸਿਆ ਆਉਂਦੀ ਨੂੰ?
ਇਹ ਹਫਤਾ ਹੋ ਗਿਆ ਜੀ, ਹਫਤਾ ਹੋ ਗਿਆ ਪਾਣੀ ਰੁਕਿਆ ਦਾ ਉੱਥੇ, ਤੇ ਹੁਣ ਕੱਢਣ ਨਾਲ, ਸਾਫ਼ ਕਰਨ ਨਾਲ ਹੀ ਠੀਕ ਹੋ ਗਿਆ ਹੁਣ ਹੁਣ ਪਾਣੀ ਚ
ਫਿਰ ਕਿਹਨਾਂ ਨਾਲ ਗੱਲਬਾਤ ਕੀਤੀ ਤੁਸੀਂ? ਕਿਹਨਾਂ ਨੂੰ ਕਿਹਾ?
ਨਕਲ ਜੀ।
ਫਿਰ ਕੀ ਹੱਲ ਕੀਤਾ ਨਾ?
ਹਾਂਜੀ, ਇਹਨਾਂ ਹੱਲ ਕਰ ਦਿੱਤਾ। ਹੱਲ ਕੀ ਹਾਂਜੀ, ਨਾਲਾ ਹੋ ਗਿਆ ਸਾਫ਼ ਤੇ ਠੀਕ ਹੋ ਗਿਆ ਸਾਡੀ ਚੱਕੀ ਦਾ।
ਨਾਲਾ ਕਰਵਾਇਆ ਸਾਫ਼? ਹੁਣ ਤਾਂ ਨਹੀਂ ਸਮੱਸਿਆ ਆ ਰਹੀ ਕੋਈ?
ਨਹੀਂ ਨਹੀਂ, ਹੁਣ ਨਹੀਂ ਹੁਣ ਠੀਕ।
ਠੀਕ ਆ, ਹੁਣ ਮਹੱਲਾ ਵਾਸੀ ਖੁਸ਼ ਨੇ?
ਹਾਂਜੀ ਹਾਂਜੀ, ਹੁਣ ਸਭ ਹੋ ਸਕੇ, ਚਲੋ ਨਾਲੇ ਸਾਫ਼ ਹੋ ਗਿਆ।
ਭਾਜੀ, ਦੱਸ ਦਿਓ ਕੀ ਸਮੱਸਿਆ ਆ ਰਹੀ ਤੇ ਕਿਹੜਾ ਮਹੱਲਾ ਹੈ?
ਇਹ ਮਹੱਲਾ ਕਾਲਜ ਰੋਡ ਦੀ ਰਾਮਲੀਲਾ ਗਰਾਊਂਡ ਵਾਲੀ ਗਲੀ ਆ। ਇਹਨਾਂ ਦਾ ਦਿੱਕਤ ਸੀ ਕਿ ਇੱਕ ਤਾਂ ਜਿਹੜਾ ਮੇਨ ਬ੍ਰਹਮਪੁਰ ਰੋਡ ਵਾਲਾ ਜਿਹੜਾ ਸੀਵਰ ਜਿਹੜਾ ਮੱਛੀ ਮਾਰਕੀਟ ਤੱਕ ਜਾਂਦਾ, ਉਹ ਸੀਵਰ ਸੀ ਸਾਰਾ ਭਰਿਆ ਹੋਇਆ। ਉਹਦੇ ਕਰਕੇ ਜਿਹੜਾ ਮੇਨ ਚੈਂਬਰ ਹੈ, ਜਿਹੜਾ ਨਾਲਾ ਪਾਣੀ ਖਿੱਚਦਾ ਆ, ਆਹ ਸਾਰਾ ਓਵਰਫਲੋ ਪਾਣੀ ਇਹਦੇ ਚ ਆ ਰਿਹਾ ਸੀ। ਹਫ਼ਤੇ ਦਸ ਦਿਨ ਤੋਂ ਦਿੱਕਤ ਸੀ। ਅਹ ਤੁਸੀਂ ਮਹੱਲੇ 'ਚ ਖੜੇ ਹੋ, ਉਹਨਾਂ ਨੇ ਇੱਕ ਵੀਡੀਓ ਪਾਈ ਸੀ ਕਿ ਬਹੁਤ ਜ਼ਿਆਦਾ ਮਹੱਲੇ 'ਚ ਗਲੀ 'ਚ ਪਾਣੀ ਖੜਾ। ਅਸੀਂ ਬਲਜੀਤ ਪਾੜਾ ਜੀ ਦੇ ਧਿਆਨ 'ਚ ਗੱਲ ਲਿਆਂਦੀ। ਉਹਨਾਂ ਨੇ ਸਾਡੀ ਡਿਊਟੀ ਲਾਈ ਕਿ ਤੁਸੀਂ ਆਪਣਾ ਜਾ ਕੇ ਬੰਦੇ ਇਸ ਕਮੇਟੀ ਵਾਲੇ ਲੈ ਕੇ ਜਾਓ, ਉੱਥੇ ਦੇਖੋ ਮੌਕਾ ਕੀ ਹੈਗਾ। ਜਦੋਂ ਅਸੀਂ ਮੌਕਾ ਦੇਖਿਆ ਆ ਕੇ ਇੱਥੇ ਮੌਕਾ ਦੇਖਿਆ ਤੇ ਮੌਕੇ ਤੇ ਕਿ ਨਾਲਾ ਪੂਰਾ ਭਰਿਆ ਹੋਇਆ ਸੀ, ਜਿਹਦੇ ਕਰਕੇ ਜਿਹੜੇ ਲਾਗੇ ਘਰ ਨੇ ਘਰਾਂ 'ਚ ਪਾਣੀ ਜਾ ਰਿਹਾ ਸੀ, ਜਿਹਨੇ ਉਹਨਾਂ ਦੇ ਘਰਾਂ ਦੇ ਪਾਣੀ ਸੀਵਰ ਦਾ ਬੈਕ ਵਿੱਚ ਵੱਜ ਰਿਹਾ ਸੀ, ਜਿਹਦੇ ਕਰਕੇ ਦਿੱਕਤ ਸੀ ਉਹਨਾਂ ਨੂੰ ਬਹੁਤ ਜ਼ਿਆਦਾ। ਫਿਰ ਇੱਕ ਹਫ਼ਤੇ ਤੋਂ ਬਲਜੀਤ ਪਾੜਾ ਜੀ ਦੇ ਕਹਿਣ ਤੇ ਅਸੀਂ ਉੱਥੇ ਬੰਦੇ ਲਾਏ। ਤੁਸੀਂ ਨਾਲਾ ਦੇਖੋਗੇ, ਜੋ ਤੁਹਾਨੂੰ ਮੈਂ ਵੀਡੀਓ ਸੀ ਪਾਵਾਂਗਾ, ਜੋ ਸਾਫ਼ ਹੋਣ ਤੋਂ ਪਹਿਲਾਂ ਦੀ ਵੀਡੀਓ ਸੀ ਨਾਲੇ ਦੀਆਂ। ਸਾਰਾ ਗੰਦ ਅਸੀਂ ਬਾਹਰ ਕਢਾਇਆ ਜਿੰਨਾ ਕੂੜਾ ਸੀ। ਫਿਰ ਇੱਕ ਘਰ ਦੇ ਵਿੱਚ ਇੱਕ ਘਰ ਹੈਗਾ, ਉਹਨਾਂ ਨੇ ਨਾਲੇ ਦੀ ਦੋਨੋਂ ਸਾਈਡ ਤੇ ਕੰਧ ਕੀਤੀ ਹੋਈ ਆ। ਉਹਦਾ ਕੰਧ ਖੁਸ਼ੀ ਨਾਲ ਨਹੀਂ ਕੀਤੀ, ਰੀਜ਼ਨ ਸੀ ਕਿ ਛੋਟੇ ਬੱਚੇ ਨੇ, ਕਿ ਕਿਤੇ ਕੋਈ ਨਾਲੇ 'ਚ ਨਾ ਡਿੱਗ ਜਾਏ, ਇੱਕ ਸਮੈਲ ਆਉਂਦੀ ਸੀ ਘਰੋਂ, ਗੰਦ ਜਿਹੜਾ ਘਰ ਦੇ ਅੰਦਰ ਨਾ ਆਏ। ਫਿਰ ਉਹ ਇੱਕ ਸਾਈਡ ਤੋਂ ਕੰਧ ਅਸੀਂ ਤੁੜਵਾਈ, ਜਿਹੜਾ ਨਾਲਾ ਮਿਸ਼ਨ ਕੰਪਾਊਂਡ ਨੂੰ ਜੁੜਦਾ ਸੀ ਜਾ ਕੇ, ਉਹਨੂੰ ਵੀ ਅਸੀਂ ਫਿਰ ਸਾਫ਼ ਕਰਾਇਆ ਸਾਰਾ A to Z। ਫਿਰ ਲਾਸਟ ਤੇ ਜਾ ਕੇ ਦੋ ਦਰਖਤ ਸੀ ਇਹਦੇ ਵਿੱਚ, ਇੱਕ ਦਰਖਤ ਕੱਟਿਆ ਉਹਦੇ ਵਿੱਚੋਂ, ਜਿਹਦੇ ਕਰਕੇ ਕੱਲ ਸਾਰਾ ਪਾਣੀ ਜਿਹੜਾ ਚੱਲਿਆ ਤੇ ਜਿਹੜਾ ਨਾਲੇ ਦਾ ਪਾਣੀ ਅੱਜ ਡਾਊਨ ਹੈਗਾ। ਹੁਣ ਥੋੜੀ ਕੁ ਗਾਰ ਰਹਿ ਗਈ ਉਹਦੇ ਵਿੱਚ ਕੱਢਣ ਵਾਲੀ, ਉਹ ਅਸੀਂ ਕੱਢਾਂਗੇ। ਇੱਕ ਚੀਜ਼ ਹੋਰ, ਇੱਕ ਸ਼ਰਾਰਤੀ ਇੱਕ ਬੰਦੇ ਕਰਕੇ ਉਹਨੇ ਏਡੀਸੀ ਸਾਹਿਬ ਨੂੰ ਸ਼ਿਕਾਇਤ ਪਾਈ, ਠੀਕ ਹੈ, ਜਦ ਜਦ ਕਿ ਇੱਕ ਹਫ਼ਤੇ ਤੋਂ ਕੰਮ ਹੋ ਰਿਹਾ ਸੀ। ਲੋਕ ਅੱਖਰ ਘੱਟਾ ਪਾਉਣ ਵਾਸਤੇ ਕਿ ਮੈਂ ਏਡੀਸੀ ਸਾਹਿਬ ਨੂੰ ਲੈ ਕੇ ਆਇਆ। ਏਡੀਸੀ ਸਾਹਿਬ ਨੇ ਦੇਖਿਆ ਵੀ ਮੌਕੇ ਤੇ ਕਿ ਸਾਰੇ ਕੰਮ ਹੋ ਰਿਹਾ ਪਹਿਲਾਂ ਹੀ, ਉਹ ਵੀ ਸਮਝ ਗਏ ਸੀ ਕਿ ਮੈਨੂੰ ਉੱਥੇ ਕਿਸੇ ਸ਼ਰਾਰਤੀ ਸ਼ਰਾਰਤ ਨਾਲ ਲਿਆਂਦਾ ਗਿਆ ਉੱਥੇ। ਏਡੀਸੀ ਸਾਹਿਬ ਕਹਿ ਗਏ ਅਸੀਂ ਗੱਡੀ ਭੇਜਾਂਗੇ, ਕੋਈ ਗੱਡੀ ਨਹੀਂ ਅਜੇ ਤੱਕ ਪਹੁੰਚੀ ਇੱਥੇ। ਅਸੀਂ ਇੱਕ ਚੀਜ਼ ਹੋਰ ਦੱਸ ਦਈਏ ਕਿ ਸੀਵਰ ਅਜੇ ਵੀ ਭਰੇ ਹੋਏ ਆ, ਬਟ ਸੀਵਰ ਨੂੰ ਦੇ ਬਾਵਜੂਦ ਅਸੀਂ ਜਿਹੜਾ ਵਾ ਕਮੇਟੀ ਵਾਲੇ ਬੰਦਿਆਂ ਦੀ ਇਹਦੇ 'ਚ ਜਿਹੜੀ ਆ ਤਾਰੀਫ ਕਰਨੀ ਚਾਹੀਦੀ ਕਿ ਉਹਨਾਂ ਦੀ ਮਿਹਨਤ ਨਾਲ ਹੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹ ਕੰਮ ਕਰਦੇ ਸੀ। ਉਹਨਾਂ ਦੀ ਮਿਹਨਤ ਨਾਲ ਹੀ ਸਾਰੇ ਦੇ ਨਾਲੇ ਦਾ ਪਾਣੀ ਜਿਹੜਾ ਵਾ ਅਸੀਂ ਸੀਵਰ ਓਵਰਫਲੋ ਦੇ ਬਾਵਜੂਦ ਹੀ ਸਾਰੇ ਦੇ ਨਾਲੇ ਦਾ ਪਾਣੀ ਚਲਾਇਆ। ਅੱਜ ਮੁਹੱਲੇ ਨੂੰ ਪਾਣੀ ਤੋਂ ਰਾਹਤ ਮਿਲੀ ਹੈ।
ਹੁਣ ਸਮੱਸਿਆ ਦਾ ਹੋ ਗਿਆ ਪੂਰੀ ਤਰ੍ਹਾਂ ਹੱਲ?
ਉਹ ਹੱਲ ਹੋ ਗਿਆ। ਇੱਕ ਉਹਨਾਂ ਦੀ ਇੱਕ ਡਿਮਾਂਡ ਹੈਗੀ ਆ ਉਹਦੀ ਗਲੀ ਦੀ, ਉਹ ਅਸੀਂ ਬਲਜੀਤ ਪਾਲਾ ਜੀ ਨਾਲ ਗੱਲ ਕਰ ਲਈ ਆ। ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਤੁਸੀਂ ਜਾ ਕੇ ਉਹਨਾਂ ਦੇ ਬਿਹਾਫ ਤੇ, ਥੋੜੇ ਬਾਹਰ ਸੀ ਅੱਜ, ਨਹੀਂ ਤਾਂ ਉਹਨਾਂ ਨੇ ਆਉਣਾ ਸੀ, ਉਹਨਾਂ ਦੀ ਬਿਹਾਫ ਤੇ ਜਿਹੜਾ ਅਸੀਂ ਇੱਕ ਮਹੀਨੇ ਦੇ ਵਿੱਚ ਗਲੀ ਬਣਾ ਕੇ ਦੇਵਾਂਗੇ। ਇੱਕ ਮਹੀਨੇ ਤੋਂ ਇਕੱਤੀਵਾਂ ਦਿਨ ਨਹੀਂ ਹੋਏਗਾ, ਉਸ ਤੋਂ ਪਹਿਲਾਂ ਬਣਾ ਕੇ ਦੇਵਾਂਗੇ ਗਲੀ ਇਹਨਾਂ ਦੀ।